ਹੈਲੋ ਦੋਸਤੋ, ਗੁੱਡ ਮਾਰਨਿੰਗ। ਮਿਲਦੇ ਹਾਂ ਤੁਹਾਨੂੰ ਅੱਜ ਨਵੇਂ ਵਲੌਗ ਦੇ ਨਾਲ। ਤੇ ਅੱਜ ਸੰਡੇ ਹੋਣ ਕਰਕੇ ਅਸੀਂ ਥੋੜਾ, ਤੁਹਾਨੂੰ ਪਤਾ ਹੈ ਕਿ ਲੇਟ ਹੀ ਉੱਠਦੇ ਹਾਂ। ਤੇ ਇਹ ਦੇਖੋ, ਗਗਨ ਜੀ ਵੀ ਉੱਠ ਗਏ ਨੇ ਤੇ ਅੱਜ ਚਾਹ ਬਣਾ ਕੇ ਲਿਆਏ ਨੇ ਤੇ ਹੁਣ ਅਸੀਂ ਪੀ ਰਹੇ ਸੀਗੇ ਚਾਹ। ਤੇ ਅੱਜ ਸਾਡਾ ਇੱਕ ਸੰਡੇ ਨੂੰ ਛੋਟਾ ਜਿਹਾ ਪ੍ਰੋਗਰਾਮ ਹੈ, ਸਾਡੇ ਮਾਮਾ ਜੀ ਨੇ ਤੇ ਉਹਨਾਂ ਦੇ ਘਰੇ ਜਾਣਾ ਮੈਂ। ਤੇ ਇਹ ਫੰਕਸ਼ਨ ਵੀ ਜਿਹੜਾ ਵਾ, ਇਹ ਮਤਲਬ ਕਿ ਪਿੰਡ ਦਾ ਫੰਕਸ਼ਨ ਹੈ ਤੇ ਜਦੋਂ ਜ਼ਿਆਦਾ ਦੇਰ ਬਾਅਦ ਕੋਈ ਇਸ ਤਰ੍ਹਾਂ ਦਾ ਫੰਕਸ਼ਨ ਦੇਖਣ ਨੂੰ ਮਿਲੇ ਤੇ ਕਾਫੀ ਅੱਛਾ ਲੱਗਦਾ ਵਾ। ਤੇ ਅੱਜ ਬਾਰਾਂ ਕੁ ਵਜੇ ਅਸੀਂ ਨਿਕਲਾਂਗੇ ਉੱਥੇ ਵਾਸਤੇ। ਤੇ ਉਹਦੇ ਨਾਲ ਨਾਲ ਹੀ ਸਾਡੀ ਅੱਜ ਹੈਗੀ ਆ ਮੈਰਿਜ ਐਨੀਵਰਸਰੀ। ਤੇ ਇੱਧਰ ਗਗਨ ਜੀ ਨੇ, ਜਿਨ੍ਹਾਂ ਨੂੰ ਅੱਜ ਯਾਦ ਹੀ ਨਹੀਂ ਹੈਗਾ ਕਿ ਅੱਜ ਸਾਡੀ ਮੈਰਿਜ ਐਨੀਵਰਸਰੀ ਹੈ, ਤੇ ਆਰਾਮ ਨਾਲ ਬੈਠੇ ਹੋਏ ਹੀ ਚਾਹ ਪੀ ਰਹੇ ਤੇ ਮੈਂ ਯਾਦ ਕਰਾਇਆ ਇਹਨਾਂ ਨੂੰ।
ਐਨੀਵਰਸਰੀ ਦਾ ਗਿਫਟ ਇਹਨਾਂ ਨੂੰ ਦੇ ਦਿੱਤਾ ਜੀ, ਇਹ ਕਹਿੰਦੇ ਵੀ ਯਾਦ ਨਹੀਂ ਆ। ਅੱਜ ਮਾਰਨਿੰਗ ਬੈੱਡ ਟੀ ਇਹ ਮੇਰੇ ਵੱਲੋਂ ਦਿੱਤੀ ਗਈ ਹੈ ਇਹਨਾਂ ਨੂੰ।
ਇਹ ਗਿਫਟ ਮੈਨੂੰ ਹਰ ਸੰਡੇ ਨੂੰ ਮਿਲਦਾ ਹੀ ਮਿਲਦਾ ਚਾਹ ਵਾਲਾ।
ਤੇ ਫਿਰ ਨਾਲ ਰੋਟੀ ਖਾਣੀ ਸੀ ਤੇ
ਕਿਉਂ ਮੈਂ ਪੋਚਾ
ਯਾਰ
ਪਹਿਲੇ ਪੋਚਾ ਲਗਾ। ਨਹੀਂ ਨਹੀਂ, ਤੁਸੀਂ ਵੀਡੀਓ ਦੇ ਸਾਹਮਣੇ ਚੁੱਪ ਕਿਉਂ ਹੁੰਦੇ ਹੋ?
ਅੱਜ ਵਾਲਾ ਵਲੌਗ ਜਿਹੜਾ ਨਾ ਸਾਰਾ ਉਹ ਫੋਨ 'ਚ ਬਣ ਜਾਣਾ।
ਉਹ ਵੀ ਬੋਲੋ ਨਾ, ਕੈਰੀ ਔਨ ਜੱਟਾ ਟੂ।
ਨਹੀਂ, ਮੈਂ ਚੁੱਪ ਨਹੀਂ ਹੁੰਦਾ, ਮੈਂ ਇਹ ਕਹਿ ਰਿਹਾ ਕਿ ਮੈਂ ਇਹ ਕਹਿ ਰਿਹਾ ਸੀ ਕਿ ਨਹਾ ਕੇ ਰੋਟੀ ਖਾਓ।
ਉਹ ਕੈਰੀ ਔਨ ਜੱਟਾ। ਨਹੀਂ, ਜੋ ਪਹਿਲੇ ਬੋਲ ਰਹੇ ਸੀ ਉਹ ਬੋਲੋ ਨਾ।
ਪਹਿਲੇ ਮੈਂ ਬੋਲ ਰਿਹਾ ਸੀ ਕਿ ਤੇਰੇ ਸਾਰੇ ਛੁਡਾ ਦੇਣੇ ਆ।
ਤੇ ਤੁਹਾਡੇ ਬਚ ਜਾਣਗੇ।
ਮੈਂ ਆਪੇ ਛੱਡ ਦੇਣੇ ਆ, ਮੈਂ ਅੱਗੇ ਹੀ ਛੱਡੇ ਆ।
ਆਰਡਰ ਆਰਡਰ ਆਰਡਰ, ਬਸ।
ਉਹ ਮੈਂ ਗੱਡੀ ਲੈ ਕੇ ਆਇਆ ਉਧਰੋਂ।
ਠੀਕ ਹੈ।
ਹਾਂ ਹੈ ਆ ਕੀ ਆ? ਹੈਂ?
ਕੀ ਹੈ? ਸੈਂਟਰ ਲੌਕਿੰਗ ਨਿਕਲ ਗਈ।
ਮੈਂ ਥੋੜੀ ਕੱਢੀ ਆ, ਪਾਪਾ ਨੇ ਕੱਢੀ ਆ।
ਤੂੰ ਹੀ ਕੱਢੀ ਆ। ਅੱਛਾ
ये क्या हो रहा है? आज दिन नया कार्ड हो रहा है हमारे घर पे।
ਜੀ, ਹੁਣ ਮੰਮਾ ਹੋ ਗਏ ਆ ਤਿਆਰ ਤੇ ਪਾਪਾ ਗਏ ਹੋਏ ਆ ਆਪਣੇ ਸ਼ੂਜ਼ ਨੂੰ ਪਾਲਿਸ਼ ਕਰਵਾਉਣ। ਤੇ ਉਧਰ ਵੇਖੋ, ਟਾਈਮ ਸਵਾ ਬਾਰਾਂ ਹੋ ਗਏ ਆ ਤੇ ਇਹਨਾਂ ਦਾ ਹਜੇ ਪਤਾ ਨਹੀਂ ਕਿੰਨੀ ਦੇਰ ਤੱਕ ਨਿਕਲਣਾ।
ਚਾਰ ਵਜੇ ਆ ਗਏ।
ਲਓ ਜੀ, ਮੰਮਾ ਤੇ ਪਾਪਾ ਚੱਲੇ ਆ ਹੁਣ।
ਮੈਰਿਜ ਐਨੀਵਰਸਰੀ ਮਨਾਉਣ।
ਹੂੰ।
ਤੇ ਸਵੇਰ ਦਾ ਵੈਸੇ ਵੱਖਰੀ ਗੱਲ ਹੈ ਕਿ ਸਾਲ ਪੂਰਾ ਸੁਣਨੇ ਪੈਣਾ ਕਿ ਇਹਨਾਂ ਨੂੰ ਯਾਦ ਨਹੀਂ ਰਿਹਾ। ਤੇ ਹੁਣ ਅਸੀਂ ਕਿੱਥੇ ਜਾ ਰਹੇ ਹਾਂ?
ਸਾਲ ਪੂਰਾ ਸੁਣਨਾ ਪੈਣਾ ਹੈ ਵੀ ਐਨੀਵਰਸਰੀ ਵਾਲੇ ਦਿਨ ਬੈੱਡ ਟੀ ਮੈਂ ਪਿਲਾਈ ਸੀਗੀ।
ਹਾਂ, ਉਹ ਹਰ ਹਫਤੇ ਆਪਾਂ ਪੀ ਲੈਂਦੇ ਹਾਂ।
ਅੱਜ ਹੀ ਚੱਲੇ ਆ ਆਪਣੇ ਮੈਰਿਜ ਫੰਕਸ਼ਨ ਅਟੈਂਡ ਕਰਨ ਮੇਰੇ ਨਾਨਕਿਆਂ ਦੇ ਪਿੰਡ।
ਹਾਂ।
ਆ ਦੇਖੋ ਜੀ, ਹੁਣ ਮੈਂ ਪੋਟੈਟੋ ਬਣਾਉਣ ਲੱਗੀ, ਪੋਟੈਟੋ ਫਰਾਈਜ਼। ਤੇ ਇਹ ਦੇਖੋ ਕਿਹੜਾ ਆਲੂ ਪੇਦਾ ਇੱਥੇ। ਹਾਏ ਹਾਏ, ਸੁੱਟੋ ਇਹਨੂੰ ਪਰਾਂ।
ਲੋ ਜੀ, ਹੁਣ ਅਸੀਂ ਨਿਕਲ ਪਏ ਆ ਤੇ ਹਜੇ ਪਹੁੰਚੇ ਆ, ਕਿੱਥੇ ਪਹੁੰਚੇ ਅਸੀਂ?
ਰਸਤੇ 'ਚ।
ਹਜੇ ਅਸੀਂ ਰਸਤੇ 'ਚ ਹੀ ਆ ਤੇ ਅੱਧੇ ਕੁ ਘੰਟੇ ਤੱਕ ਅਸੀਂ ਪਹੁੰਚ ਜਾਂਗੇ ਉਹਨਾਂ ਦੇ ਘਰੇ ਤੇ ਫਿਰ ਮਿਲਦੇ ਆ ਤੁਹਾਨੂੰ।
ਆ ਸਾਡੇ ਡਰਾਈਵਰ ਸਾਹਿਬ ਨੇ, ਇਹ ਚਲਾ ਰਹੇ ਨੇ ਗੱਡੀ, ਇਹ ਪੱਕੇ ਰੱਖੇ ਆ।
ਬਿਨਾਂ ਤਨਖਾਹ ਦੇ।
ਹਾਂ, ਇਹ ਸਾਨੂੰ ਤਨਖਾਹ ਦਿੰਦੇ ਆ, ਅਸੀਂ ਇਹਨਾਂ ਨੂੰ ਨਹੀਂ ਦਿੰਦੇ।
ਹੈਂ, ਇਹ ਆ ਗਏ ਹੀਰੋ ਭਾਈ ਸਾਡੇ। ਲਓ ਜੀ, ਪਿੱਛੋਂ ਹੀ ਕਵਰ ਹੋਏ ਨੇ ਸਾਰੇ।
ਚਲੋ ਡਾਕਟਰ ਸਾਹਿਬ, ਅਗਲੀ ਸਾਈਡ ਆਓ।
ਲਾਡੀ ਦਾ ਭਾਈ ਰਾਜ- ਅਹ ਕਾਲੇ ਦਾ ਸੀਗਾ, ਉੱਥੇ ਖਲੋਤਾ ਕਾਲੇ ਦਾ ਅੱਗੇ।
ਅਭੀ ਤੁਸੀਂ ਸੈਂਟਰ ਤੋਂ ਹੋ। ਠੀਕ ਹੈ, ਠੀਕ ਹੈ, ਨਾ ਨਹੀਂ, ਆ ਗਿਆ ਪੁੱਤ। ਪਹਿਲਾਂ ਤੁਸੀਂ ਕਰਾਓ ਫੋਟੋ ਤਿੰਨੇ ਜਾਣੇ।
ਚਲੋ ਹੁਣ ਫਿਰ ਚੱਲੋ, ਚੱਲ ਜਾਓ ਤੁਸੀਂ, ਚੱਲ ਜਾਓ ਤੁਸੀਂ ਸਾਰੇ, ਨਹੀਂ ਕਰਦੇ ਨੇ ਇੱਥੇ ਨਾਲ ਹੀ।
ਲੱਗੇ ਲੱਗੇ ਕਰਾਉਣਾ ਉਹ ਕਰਾਉਣਾ ਮੈਂ ਹੁਣੇ।
ਸੁਨੀਤਾ ਕਿੱਥੇ ਗਈ ਹੈ? ਇਧਰ ਹੀ ਕਿੱਥੇ ਆਵਾਜ਼ ਮਾਰ ਲੋਕਾਂ ਨੇ ਕਹਿਣਾ ਬੋਲਾਂ ਕਿ ਨਾ ਬੋਲਾਂ ਹੁਣ?
ਨੀਤੂ, ਮਾਮੀ ਵਲੌਗ ਬਣਾਉਂਦੀ।
ਘੁੰਮਣਾ ਪੈਣਾ ਮੈਨੂੰ।
ਅੱਛਾ, ਮਾਮਾ ਦੇ ਘਰ ਵੇਖਣੀ ਆ ਤੁਹਾਡੀ।
ਉਧਰ ਰਹਿ ਗਈ ਮਾਮੀ।
ਆਓ ਬਾਊ ਜੀ, ਆਓ ਇੱਧਰ।
ਮੈਮ, ਐਕਚੁਅਲੀ ਬਣਾ ਲਿਓ ਨਾ।
ਮੈਂ ਬਣਾਉਣਾ, ਨਾਲ ਆਓ ਨਾ ਪਹਿਲਾਂ। ਮਾਮੀ ਜੀ ਆਓ। ਲੈ ਬਈ ਮਾਮੀ, ਮਾਮੇ ਲਾਗੇ ਹੋ ਯਾਰ। ਹਾਂ ਭਾਬੀ, ਏਦਾਂ ਮਾਮੇ ਦੇ ਨਾਲ ਯਾਰ। ਇੱਧਰ ਦੇਖਿਓ ਮਾਮਾ ਜੀ, ਦੇਖਿਓ ਅੰਜੂ।
ਲੋ ਜੀ, ਅੱਜ ਦਾ ਜਿਹੜਾ ਫੰਕਸ਼ਨ ਆ ਉਹ ਦੇਖਣ ਤੋਂ ਬਾਅਦ ਹੁਣ ਅਸੀਂ ਕੀਤੀ ਆ ਆਪਣੀ ਵਾਪਸੀ ਤੇ ਹੁਣ ਅਸੀਂ ਪੰਦਰਾਂ ਵੀਹ ਮਿੰਟ 'ਚ ਪਹੁੰਚਾਂਗੇ ਘਰ ਵਾਪਸ। ਤੇ ਬਹੁਤ ਵਧੀਆ ਲੱਗਾ ਅੱਜ ਦਾ ਜਿਹੜਾ ਫੰਕਸ਼ਨ ਸੀਗਾ ਦੇਖ ਕੇ। ਤੇ ਪਿੰਡਾਂ ਦਾ ਮਾਹੌਲ ਵੈਸੇ ਹੀ ਦੇਖਣ ਨੂੰ ਬੜਾ ਵਧੀਆ ਲੱਗਦਾ ਵਾ, ਖੁੱਲਾ ਵਾਤਾਵਰਨ ਹੈ।
ਸਭ ਤੋਂ ਵੱਡੀ ਗੱਲ ਇਹ ਕਿ ਫੰਕਸ਼ਨ ਘਰੇ ਰੱਖਿਆ ਸੀ ਉਹਨਾਂ ਨੇ।
ਤੇ ਹਾਂ, ਆਪਾਂ ਬਹੁਤ ਦੇਰ ਬਾਅਦ ਜਿਹੜਾ ਇਸ ਤਰ੍ਹਾਂ ਦਾ ਫੰਕਸ਼ਨ ਦੇਖਿਆ ਵਾ।
ਮੋਸਟਲੀ ਪੈਲੇਸਸ ਦਾ ਵਿੱਚ ਹੁੰਦਾ ਫੰਕਸ਼ਨ, ਪਰ ਇਹ ਘਰੇ ਸੀਗਾ।
ਹਾਂ ਹਾਂ, ਬਹੁਤ ਦੇਰ ਬਾਅਦ ਸਾਨੂੰ ਇਹ ਫੰਕਸ਼ਨ ਦੇਖਣ ਨੂੰ ਮਿਲਿਆ ਔਰ ਬੜਾ ਵਧੀਆ ਲੱਗਾ, ਫੁੱਲ ਇੰਜੋਏ ਕਰਕੇ ਆਏ ਆ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਘਰ ਜਾ ਕੇ ਬੱਚਿਆਂ ਦੇ ਨਾਲ।
ਹੁਣ ਅਸੀਂ ਆ ਗਏ ਆ ਮੈਰਿਜ ਪਾਰਟੀ ਅਟੈਂਡ ਕਰਨ ਤੋਂ ਬਾਅਦ ਆਪਣੇ ਘਰੇ ਜੀ। ਤੇ ਘਰ ਮੈਨੂੰ
तो बेटा इतने सिंसियर होके क्यों बोल रहे हो आप? इतने सिंसियर होके क्यों बोल रहे हो?
ਮੈਨੂੰ ਮੈਨੂੰ ਐਕਚੁਅਲੀ ਮਿਲ ਗਏ ਸੀਗੇ ਬੰਟੀ ਭਾਜੀ ਆਪਣੇ ਡਰੈਗਨ ਫਰੂਟ ਵਾਲੇ, ਤੇ ਉਹਨਾਂ ਲਾਗੇ ਰੁਕਣ ਕਰਕੇ ਮੈਂ ਥੋੜਾ ਲੇਟ ਹੋ ਗਿਆ। ਪਰ ਇਹਨਾਂ ਨੇ ਅੱਜ ਐਨੀਵਰਸਰੀ ਵਾਲੇ ਦਿਨ ਬਹੁਤ ਨਾਇਨਸਾਫੀ ਕੀਤੀ ਕਿ ਮੈਨੂੰ ਦੇਖਿਆ ਨਹੀਂ, ਮੇਰੇ ਤੋਂ ਬਿਨਾਂ ਚਾਹ ਪੀ ਲਈ। ਹੁਣ ਮੈਨੂੰ ਇਕੱਲਿਆਂ ਨੂੰ ਚਾਹ ਪੀਣੀ ਪੈ ਰਹੀ ਆ। ਚਾਹ ਤੇ ਚਲੋ ਇਹਨਾਂ ਨੇ ਬਣਾਈ ਆ, ਬਹੁਤ ਟੇਸਟ ਆ।
ਮੈਂ ਬਣਾਈ ਐ, ਇਹਨਾਂ ਨੇ ਨਹੀਂ।
ਚਲੋ ਇਹਨਾਂ 'ਚ ਤੂੰ ਵੀ ਇਹਨਾਂ 'ਚ ਹੀ ਹੁੰਨੇ ਆ ਪੁੱਤਰ ਜੀ।
ਹੂੰ ਉਹ ਸਾ ਐ ਗੁੱਗੂ ਤੇ ਬਣਾਈ ਨਹੀਂ ਕਰਦੀ, ਇਹਨੂੰ ਮੈਂ ਕਹਿ ਬਣਾ, ਕਹਿੰਦੀ ਨਹੀਂ।
ਤੇ ਮੈਂ ਘਰ ਦੇ ਹੋਰ ਕੰਮ ਨਹੀਂ ਕੀਤੇ?
ਬੜੇ।
ਹਮ ਖਾਣਾ ਬਣ ਗਿਆ ਬੇਟਾ?
ਆਵੇ ਤੇ ਚਾਹ ਸਵਾਦ ਆ।
ਲੋ ਜੀ, ਹੁਣ ਅਸੀਂ ਖਾਣ ਲੱਗੇ ਆ ਖਾਣਾ। ਤੇ ਤਿੰਨ ਚਾਰ ਦਿਨ ਤੋਂ ਨਾ ਇਸ ਤਰ੍ਹਾਂ ਬਾਹਰ ਦੇ ਫੰਕਸ਼ਨ ਦੇਖ ਦੇਖ ਕੇ ਤੇ ਥੋੜਾ ਨਾ ਏਦਾਂ ਹੀ ਹੋ ਗਿਆ ਕੰਮ, ਇਸ ਕਰਕੇ ਅੱਜ ਹੀ ਬਣਾਈ ਹੈ ਮੂੰਗੀ ਮਸਰੀ ਦਾਲ,
ਹੈਵੀ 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 ਖਾ ਖਾ ਕੇ ਤੇ ਇਹ ਆਪ ਹੈਵੀ ਹੋ ਗਏ। ਇਸ ਕਰਕੇ ਇਹਨਾਂ ਨੂੰ ਅੱਜ ਹਦਾਇਤ ਕੀਤੀ ਗਈ ਕਿ ਤੁਸੀਂ ਸਾਡੇ ਵਾਸਤੇ ਬਿਲਕੁਲ ਲਾਈਟ ਜੀ ਮਰੀਜ਼ਾਂ ਵਾਲੀ ਮੂੰਗੀ ਦੀ ਦਾਲ ਬਣਾਈ ਜਾਵੇ।
ਕਿਉਂਕਿ ਓਦਾਂ ਸਾਡਾ ਪਲਾਨ ਸੀਗਾ ਕਿ ਬਾਹਰ ਡਿਨਰ ਕਰਾਂਗੇ, ਪਰ ਡਿਨਰ ਵਾਲਾ ਕੰਮ ਹੋਇਆ ਹੀ ਨਹੀਂ ਅੱਜ, ਇਸ ਕਰਕੇ ਅਸੀਂ ਖਾ ਰਹੇ ਹਾਂ ਅੱਜ ਮੂੰਗੀ ਮਸਰੀ।
ਡਿਨਰ ਲੇਟਰ ਕਰਾਂਗੇ।
ਲੋ ਜੀ, ਅੱਜ ਦਾ ਵਲੌਗ ਜਿਹੜਾ ਅਸੀਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।